ਜਿਦਾਂ ਨਾਲ ਕੋਈ ਮਿਲਣਾ ਜਾਂ ਜੰਮਦੇ ਨਹੀਂ ਬੱਚਾ ਬਿਲਕੁਲ ਨਹੀਂ ਸ਼ੋਰ ਕਰਦਾ ਮੈਂ ਕਿਸੇ ਕੋ ਨਾ ਰੋ ਮੇਰ ਦਾਸ ਕੱਚਾ ਹੋਣਾ ਹਾਂ ਦੱਸਤੀ ਨਵਰੀ ਚ ਰੱਬ ਸਹਜ ਨੂੰ ਬੋਲੇ ਵਾਪਸ ਨਹੀਂ ਨਾ ਕਰਕੇ ਫਟੇ ਕੀਆ ਕੋਸਤਾ ਬੋਤ ਨਵਾਂ ਕਰ ਕੋਸ ਨਾ ਕਰ ਜਿਵੇਂ ਕੋਈ ਆਪਣੇ ਤੇ ਸੋਈ ਸੋਈ ਦੇਵਾ ਲਾਰਕ ਦਾਸ ਮੁਖਤੇ ਜੋ ਬੋਲੇ ਇਹ ਹੁਆ ਸੱਚ ਹੋ ਪਾਇਆ। ਉਹ ਇਹ ਜੁਕੇ ਤੋਂ ਜਿਹੜਾ ਪਰਿਵਾਰ ਆਇਆ ਏ ਔਰ ਇਹ ਹਰ ਮਹੀਨੇ ਆਉਂਦਾ ਸੀ। ਇਹ ਛੋਟਾ ਬੱਚਾ ਜਿਹੜਾ ਏ ਬੋਲਦਾ ਨਹੀਂ ਸੀ। ਔਰ ਰਾਜਬੀਰ ਸਿੰਘ। ਇਹ ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਤਨਤਨ ਗੁਰੂ ਆਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਸੀ ਉਹ। ਇਹਨਾਂ ਨੇ ਉਸੇ ਖੁਸ਼ੀ ਦੇ ਵਿੱਚ ਆਣ ਕੇ ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰਤ ਚੜਾਇਆ ਹੈ ਉਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਆਣ ਕੇ ਭੇਟ ਕੀਤਾ ਤੇ ਮੈਂ ਬਹੁਤ-ਬਹੁਤ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਆ ਕਿ ਉਸਨੇ ਮੈਨੂੰ ਮਾ ਕੇ ਆ ਉਸ ਨੂੰ ਪਾਠ ਆ ਗਿਆ ਉਸ ਨੂੰ ਪੰਜਾਬੀ ਬੋਲਣੀ ਆ ਗਈ ਇਸ ਲਈ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਇਹਨੂੰ ਯੂਕੇ ਤੋਂ ਇੰਡੀਆ ਲੈ ਕੇ ਆਈ ਆ ਵਾਹਿਗੁਰੂ ਜੀ ਫਤਿਹ ਸਿ ਸੁਣੀ ਹਾਸ ਸਿ ਅਗਰ ਕੋਈ ਆਪਣੇ ਤੇ ਸੋਈ ਸੋਈ ਦੇਵਾ ਨਾਰਕ ਦਾਸ ਮੁਕਤੇ ਜੋ ਬੋਲੇ ਇहां ਹੁਆ ਸੱਚ ਹੋ ਗਾ ਔਰ ਤਨਤਨ ਗੁਰੂ ਰਾਮਦਾਸ ਪਾਸ਼ਾ ਜੀ ਜਿਹੜਾ ਵੀ ਕੋਈ ਵਿਅਕਤੀ ਇਸ ਮਹਾਨ ਸਥਾਨ ਤੇ ਆਣ ਕੇ ਜਿਹੜੀ ਵੀ ਕੋਈ ਮੰਗ ਕਰਦਾ ਹੈ ਚਾਹੇ ਉਹ ਆਪਣੇ ਬੇਟੇ ਪੁੱਤਰ ਦੀ ਹੋਵੇ ਜਾਇਦਾਦ ਦੀ ਹੋਵੇ ਕੋਈ ਹੋਰ ਹੋਵੇ ਔਰ ਜਿਹੜੀ ਵੀ ਕੋਈ ਮੰਗ ਮੰਗਦਾ ਹੈ ਉਹ ਸਾਰੀਆਂ ਹੀ ਮੰਗਾਂ ਤਨ ਤਨ ਗੁਰੂ ਰਾਮਦਾਸ ਪਾਤਸ਼ਾਹ ਜੀ ਜੜੀਆਂ ਇੱਥੇ ਪੂਰੀਆਂ ਕਰਦੇ ਆ ਕਿਉਂਕਿ ਇੱਥੇ ਸਾਰੀਆਂ ਦਾਤਾਂ ਜੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਮਿਲਦੀਆਂ ਨੇ ਔਰ ਦਾਤਾ ਲੈਣ ਵਾਲਾ ਹੀ ਥੱਕ ਜਾਂਦਾ ਹੈ ਲੇਕਿਨ ਦਾਤਾਂ ਜੜੀਆਂ ਮੁਕਦੀਆਂ ਨਹੀਂ ਦੇਂਦਾ ਦੇ ਲੈਂਦੇ ਥੱਕ ਪਾਹੇ ਜੁਗਾ ਦਿਗੰਤਰ ਕਾ ਹੀ ਤਾ ਹੈ ਸੋ ਇਹ ਜੁਕੇ ਤੋਂ ਜਿਹੜਾ ਪਰਿਵਾਰ ਆਇਆ ਹੈ ਔਰ ਇਹ ਹਰ ਮਹੀਨੇ ਆਉਂਦਾ ਸੀ ਇਹ ਛੋਟਾ ਬੱਚਾ ਜਿਹੜਾ ਇਹ ਬੋਲਦਾ ਨਹੀਂ ਸੀ ਇਹ ਹਰ ਦਿਨ ਨਾਨੀ ਅਰਦਾਸ ਕਰ ਕਰਕੇ ਜਾਂਦਾ ਸੀ ਔਰ ਰਾਜबीर ਸਿੰਘ ਇਹ ਔਰ ਇਹਦੀ ਅਰਦਾਸ ਇਹਨਾਂ ਨੇ ਆਣ ਕੇ ਇੱਥੇ ਤਨਤਨ ਗੁਰੂ ਆਰਾਮਦਾਸ ਸਾਹਿਬ ਜੀ ਦੇ ਦਰ ਤੋਂ ਕਰਵਾਈ ਸੀ ਔਰ ਬਹੁਤ ਸ਼ਰਧਾ ਤੇ ਸਤਕਾਰ ਨਾਲ ਇਹ ਆਉਂਦੇ ਰਹੇ ਆ ਕਿ ਗੁਰੂ ਨੇ ਅੱਜ ਮਹਾਨ ਕਿਰਪਾ ਕੀਤੀ ਹੈ ਇਹ ਬੇਟਾ ਜਿਹੜਾ ਬੋਲਣ ਲੱਗ ਪਿਆ ਔਰ ਇਹਨਾਂ ਨੇ ਉਸੇ ਖੁਸ਼ੀ ਦੇ ਵਿੱਚ ਆਣ ਕੇ ਟਰੈਕਟਰ ਵੀ ਜਿਹੜਾ ਹੈ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੱਕ ਚੜਾਇਆ ਹੈ ਉਹ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਆਣ ਕੇ ਭੇਟ ਕੀਤਾ ਹੈ ਸ਼੍ਰੀ ਦਰਬਾਰ ਸਾਹਿਬ ਸੋ ਮੈਂ ਇਹ ਸੰਸਾਰ ਭਰ ਦੇ ਲੋਕਾਂ ਨੂੰ ਗੱਲ ਕਹਿਣੀ ਚਾਹਣਾ ਹੈ ਕਿ ਜਿਹੜਾ ਵੀ ਸ਼ਰਧਾ ਨਾਲ ਇਸ ਮਹਾਨ ਪਵਿੱਤਰ ਸਥਾਨ ਤੇ ਆਊਗਾ ਜਿਹੜੀ ਵੀ ਕਾਮਨਾ ਲੈ ਕੇ ਆਊਗਾ ਉਹ ਸਾਰੀਆਂ ਹੀ ਕਾਮਨਾ ਜਿਹੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਇਸ਼ਾਪੂਰਕ ਸਰਬ ਸੁਖ ਦਾਤਾ ਹਰ ਜਾ ਕੇ ਵਸ ਹੈ ਕਾਮ ਤੇਨਾ ਸੋ ਐਸਾ ਹਰ ਧਿਆਈਏ ਮੇਰੇ ਜਿਹੜੇ ਦਾ ਸਰਬ ਸੁਖ ਪਾਵੇ ਮੇਰੇ ਮਨਾ ਸੋ ਸਾਰੀਆਂ ਇੱਛਾ ਜੜੀਆਂ ਨੇ ਉਹ ਗੁਰੂ ਰਾਮਦਾਸ ਸਾਹਿਬ ਜੀ ਦੇ ਦਰ ਤੋਂ ਪੂਰੀਆਂ ਹੁੰਦੀਆਂ ਨੇ ਇਸ ਪਰਿਵਾਰ ਦੀ ਇੱਛਾ ਜਿਹੜੀ ਹੈ ਪੂਰੀ ਹੋਈ ਹੈ ਔਰ ਇਹਨਾਂ ਨੇ ਆਣ ਕੇ ਗੁਰੂ ਦਾ ਸ਼ੁਕਰਾਨਾ ਕੀਤਾ ਕਿਉਂਕਿ ਜਦੋਂ ਇੱਛਾ ਪੂਰੀ ਹੁੰਦੀ ਆ ਤਾਂ ਹਰੇਕ ਪ੍ਰਾਣੀ ਮਾਤਰ ਦੇ ਦਿਲ 'ਚ ਹੁੰਦਾ ਮੈਂ ਜਾ ਕੇ ਉੱਥੇ ਸ਼ੁਕਰਾਨਾ ਕਰਕੇ ਆਵਾਂ ਇਹ ਗੁਰੂ ਦਾ ਸ਼ੁਕਰ ਕਰਨ ਵਾਸਤੇ ਔਰ ਇੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨਤਮਸਤਕ ਹੋਏ ਨੇ ਔਰ ਨਾਲ ਦੀ ਨਾਲ ਇਹਨਾਂ ਨੇ ਟਰੈਕਟਰ ਲਿਆ ਕੇ ਇੱਥੇ ਜਿਹੜਾ ਉਹ ਚੜਾਇਆ ਹੈ ਔਰ ਉਹਦੀਆਂ ਚਾਬੀਆਂ ਜਿਹੜੀਆਂ ਨੇ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਮੈਂਟਰ ਸਰਦਾਰ ਭਗਵੰਤ ਸਿੰਘ ਉਹਨਾਂ ਨੂੰ ਤੇ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਸੌਂਪੀਆਂ ਨੇ ਤੋਂ ਮੈਂ ਇਹ ਬੇਨਤੀ ਕਰਨੀ ਚਾਹਣਾ ਕਿ ਕੋਈ ਵੀ ਅਰਦਾਸ ਵਿਰਥੀ ਕਦੇ ਨਾ ਹੋਵੇ ਬਈ ਜਨ ਕੀ ਅਰਦਾਸ ਜੇ ਅਰਦਾਸ ਸਹੀ ਮਨਵਾਣ ਕੇ ਗੁਰੂ ਦੇ ਦਰ ਤੇ ਆਪਾਂ ਕਰਾਂਗੇ ਤੇ ਉਹ ਅਰਦਾਸ ਸਾਡੀ ਜਿਹੜੀ ਆ ਉਹ ਕਦੇ ਵਿਰਥੀ ਨਹੀਂ ਜਾਂਦੀ ਸਾਡੀਆਂ ਸਾਰੀਆਂ ਹੀ ਮੰਗਾਂ ਸਾਰੀਆਂ ਹੀ ਕਾਮਨਾਵਾਂ ਔਰ ਸਾਡੇ ਸਾਰਾ ਜੋ ਸਾਡੇ ਮਨ ਵਿੱਚ ਇੱਛਾ ਹੈ ਉਹ ਸਾਰੀਆਂ ਇੱਛਾ ਜਿਹੜੀਆਂ ਇੱਥੋਂ ਪੂਰੀਆਂ ਹੋ ਜਾਂਦੀਆਂ ਨੇ ਉਹ ਗੁਰੂ ਆਰਾਮਦਾਸ ਸਾਹਿਬ ਨੇ ਇਹਨਾਂ ਦੀ ਇੱਛਾ ਪੂਰੀ ਕੀਤੀ ਹੈ ਔਰ ਇਹ ਉਹ ਬੜਾ ਸ਼ੁਕਰਾਨਾ ਕਰਨ ਵਾਸਤੇ ਆਏ ਨੇ ਔਰ ਅਹੀ ਵੀ ਨਾ ਇੱਥੇ ਅਦਾ ਧੰਨਵਾਦ ਵੀ ਕਰਦੇ ਕਿਉਂਕਿ ਇਹਨਾਂ ਨੇ ਆਣ ਕੇ ਗੁਰੂ ਰਾਮਦਾਸ ਸਾਰੀ ਸੰਗਤ ਦਾ ਸਕਲਾਣਾ ਕਰਨੀ ਹੈ ਮਹਾਰਾਜ ਸਾਰੀ ਸੰਗਤ ਦੀ ਸਤਿ ਸਪੱਸ਼ਟ ਬਿਲਾਣੀ ਹੈ ਨਾਨੀ ਨੇ ਪੜੀਆਂ ਇਹ ਦਵਸਤ ਅਰਦਾਸਾਂ ਕਿ ਕਿਸੀ ਦੀ ਮੰਮੀ ਛੜੀ ਰਹਿੰਦੀ ਸੀ ਬਾਬਾ ਜੀ ਜਦੋਂ ਮੈਂ ਕੋਈ ਇੰਗਲੈਂਡ ਜਾਂਦੀ ਸੀ ਬੱਚਾ ਬਿਲਕੁਲ ਨਹੀਂ ਛੜਦਾ ਮੈਂ ਕੈਸੀ ਕੋ ਨਾ ਰੋ ਮੇਰ ਅਰਦਾਸ ਕਰਕੇ ਵੰਦ ਗੁਰੂ ਰਾਮਦਾਸ ਦੀ ਨਵਰੀ ਚ ਰ ਬੱਚਾ ਜਰੂਰ ਬੋਲੇਗਾ ਪਾਣੀ ਪੁੱਛੀ ਸੀ ਬਾਬਾ ਜੀ ਮੰਗ ਕੇ ਪੁੱਛਦਾ ਅੱਜ ਬਾਬੇ ਨਹੀਂ ਪਾਰ ਕੀਤਾ ਕਿੱਥੇ ਆ ਉਸ ਦਾ ਬੋ ਤੁਹਾਨੂੰ ਧੰਨਵਾਦ ਕਰਦੀ। ਕੋਈ ਨਾ ਕਰਦੇ। ਗੁਰੂ ਦਾ ਸ਼ਕਰਾਨਾ ਕਰਨ ਵਾਸਤੇ ਆਏ ਨੇ। ਸੋ ਇਹ ਸਾਰਾ ਕੁਝ ਜਿਹੜਾ ਹੈ ਇਹ ਗੁਰੂ ਦਾ ਦਿੱਤਾ ਤੇ ਗੁਰੂ ਦਾ ਹੀ ਸ਼ਕਰਾਨਾ ਬੀਬੀ ਨੇ ਕੀਤਾ। ਉਹਨਾਂ ਦਾ ਮਨ ਵੀ ਭਰ ਗਿਆ ਹੈ। ਬੀਬੀ ਦਾ ਮਨ ਵੀ ਭਰਿਆ ਹੈ ਕਿਉਂਕਿ ਉਹਨਾਂ ਨੇ ਜਿਹੜੀ ਉਹਨਾਂ ਦੀ ਤਾਂਘ ਸੀ ਉਹ ਪੂਰੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਮੈਂ ਜੋ ਕੁਝ ਵੀ ਹੈਗਾ ਅੱਜ ਬਾਬਾ ਜੀ ਦੀ ਬਦੌਲਤ ਮੈਨੂੰ ਸਭ ਕੁਝ ਮਿਲਿਆ ਕਿਉਂਕਿ ਇੱਕ ਮਾਂ ਦੀ ਆਸ ਹੁੰਦੀ ਹੈ ਕਿ ਉਸਨੇ ਬੱਚੇ ਲਈ ਉਹ ਬਹੁਤ ਕੁਝ ਕਰਦੀ ਹੈ ਤੇ ਮੈਂ ਵੀ ਆਪਣੇ ਬੱਚੇ ਲਈ ਬਹੁਤ ਕੁਝ ਕੀਤਾ ਮਹਾਰਾਜ ਨਾਲ ਜੁੜਨਾ ਮੇਰਾ ਪਹਿਲਾ ਫਰਜ਼ ਸੀ ਤਾਂ ਕਿ ਉਹਨਾਂ ਤੋਂ ਹੀ ਮੈਨੂੰ ਸਭ ਕੁਝ ਮਿਲਿਆ ਤੇ ਮੈਂ ਉਹਨਾਂ ਦੀ ਜੋ ਵੀ ਕਰਦੀ ਸੀ ਆਪਣੇ ਬੱਚੇ ਲਈ ਪਾਠ ਕੀਤਾ ਉਸ ਨੂੰ ਸਿਖਾਉਣ ਲਈ ਹਰ ਇੱਕ ਕੋਸ਼ਿਸ਼ ਕੀਤੀ ਤੇ ਆਪਣੇ ਬੱਚੇ ਨੂੰ ਹਰ ਇੱਕ ਚੀਜ਼ ਗੁਰੂ ਘਰ ਨਾਲ ਜੋੜਿਆ ਗੁਰਸਿੱਖ ਬਣਾਇਆ ਇਹ ਹੀ ਮੇਰੀ ਆਸ ਹੈ ਕਿ ਮੇਰਾ ਬੱਚਾ ਵੱਡਾ ਹੋਵੇ ਗੁਰੂ ਘਰ ਨਾਲ ਜੁੜੇ ਗੁਰੂ ਘਰ ਦੀ ਸੇਵਾ ਕਰੇ ਮੇਰੇ ਲਈ ਇਹ ਹੀ ਬਹੁਤ ਕੁਝ ਹੈਗਾ ਮੈਂ ਚਾਹੁੰਦੀ ਆ ਕਿ ਮੇਰਾ ਬੇਟਾ ਹਮੇਸ਼ਾ ਸੰਗਤਾਂ ਦੀ ਸੇਵਾ ਕਰੇ ਤੇ ਇਸ ਤੋਂ ਵੱਡਾ ਮੈਨੂੰ ਹੋਰ ਕੁਝ ਨਹੀਂ ਹੈ ਕਿ ਜਦ ਵੀ ਮੇਰਾ ਬੇਟਾ ਕਿਸੇ ਤੇ ਕੋਈ ਵੀ ਦਿੱਕਤ ਹੋਵੇ ਤੇ ਉਹ ਆਪਣਾ ਸਾਰਾ ਜੋ ਵੀ ਕੁਝ ਕਰਨਾ ਚਾਹੁੰਦਾ ਆਪਣੀ ਮਰਜ਼ੀ ਨਾਲ ਉਹਨਾਂ ਦੀ ਹੈਲਪ ਕਰ ਸਕੇ ਤੇ ਮੈਂ ਬਹੁਤ ਬਹੁਤ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਆ ਕਿ ਉਸਨੇ ਮੈਨੂੰ ਮਾ ਕੇ ਆ ਉਸ ਨੂੰ ਪਾਠ ਆ ਗਿਆ ਉਸ ਨੂੰ ਪੰਜਾਬੀ ਬੋਲਣੀ ਆ ਗਈ ਇਸ ਲਈ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਇਹਨੂੰ ਯੂਕੇ ਤੋਂ ਇੰਡੀਆ ਲੈ ਕੇ ਆਈ ਆ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤ ਹੈ ਕਿ ਇਹ ਬੱਚਾ ਬੀਬੀ ਸਾਡੀ ਗੁੜੀਆ ਮੇਰੇ ਕਹਿੰਦੀ ਰਹਿੰਦੀ ਮੰਮੀ ਮੇਰਾ ਬੇਟਾ ਬੋਲਦਾ ਨਹੀਂ ਹੈਗਾ ਮੈਂ ਕੋਈ ਨਹੀਂ ਪੁੱਤਰ ਮੈਂ ਗੁਰੂ ਰਾਮਦਾਸ ਦੀ ਨਗਰੀ ਚ ਜਾਂਦੀ ਰਹਿੰਦੀ ਆ ਮੈਂ ਅਰਦਾਸਪੁਰ ਵੱਗਦੀ ਆ ਬਾਬਾ ਜੀ ਕੋਲ ਕਾਲ ਤੱਕ ਤੇ ਜਾ ਕੇ ਬਾਬਾ ਜੀ ਕਹਿੰਦੇ ਉਹ ਜਰੂਰ ਬੱਚਾ ਬੋਲੇਗਾ ਤੁਸੀਂ ਖੰਡ ਪਾਟ ਖਾਣਾ ਬਾਬਾ ਜੀ ਆਏ ਸਾਲ ਅਸੀਂ ਇਹਨਾਂ ਦਾ ਖੰਡ ਪਾਟ ਖਿਰਖਾਣੇ ਆ ਤੇ ਬਾਬੇ ਦਾ ਸ਼ੁਕਰਾਨਾ ਵੀ ਕਰਦੀ ਹੈਗੀ ਇਹ ਮਹਾਰਾਜ ਨੇ ਇਹਨੂੰ ਬਾਰ ਬਾਰ ਸਭ ਕੁਝ ਦਿੱਤਾ ਇੱਥੋਂ ਮੰਨਣਾਰੇ ਤੋਂ ਕੰਧਾ ਸਭ ਗੁਰਦੁਆਰੇ ਤੋਂ ਵੀ ਇਹਨੂੰ ਕਾਕਾ ਦੂਜਾ ਵੀ ਮਿਲਿਆ ਮਹਾਰਾਜ ਬਾਬਾ ਜੀ ਇਹਦੀ ਸੁਖਣਾ ਦੇਣ ਆਏ ਜਦੋਂ ਬੋਲਦਾ ਸੀ ਹੁਣ ਬੋਲਦਾ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਦੀ ਏ ਤੁਸੀਂ ਅਰਦਾਸ ਬੇਨਤੀ ਕਰੋ ਇਹ ਉਦੋਂ